ਕਈ ਪ੍ਰੇਮੀਆਂ ਨੂੰ ਐਸੇ ਖਿਆਲ ਹੁੰਦੇ ਨੇ ਵੀ ਇਹ ਪੋਸੀਬਲ ਨੇ ਗੱਲਾਂ। ਸੁਣਦੇ ਤਾਂ ਹੈ ਸਾਧੂ ਸੰਤਾਂ ਦੀਆਂ, ਮਹਾਂਪੁਰਸ਼ਾਂ ਦੀਆਂ ਹੈ ਵੀ ਐਸੀਆਂ ਬਾਤਾਂ, ਇਹ ਬਿਲਕੁਲ ਠੀਕ ਨੇ। ਇਹ ਨਹੀਂ ਹੁੰਦਾ ਜੇ ਗੁਰੂ ਸਾਹਿਬ ਨੇ, ਤੇ ਮੈਂ ਆਮ ਤੌਰ ਤੇ ਮਿਸਾਲਾਂ ਡਾਕਟਰ ਸਵਾਮੀ ਰਾਮ ਜੀ ਨੇ, ਉਹਨਾਂ ਨੇ ਬਹੁਤ ਸੋਹਣੀਆਂ ਆਈਆਂ ਜਿਹੀਆਂ ਮਿਸਾਲਾਂ ਲਿਖੀਆਂ ਨੇ, Living with the Himalayan Master. 14 crore ਦੇ ਕਰੀਬ ਉਹਨਾਂ ਦੀ ਪੁਸਤਕ ਵਿਕੀ ਆ ਦੁਨੀਆ 'ਚ, ਐਸਾ ਹੀ ਮੈਨੂੰ ਦੱਸਿਆ ਗਿਆ। ਤੇ ਉਹਦੇ ਵਿੱਚ ਲਿਖਿਆ ਹੋਇਆ ਇੱਕ ਥਾਂ ਦੇ ਉੱਤੇ ਕਿ ਇੱਕ ਸਾਧੂ ਨੂੰ ਅਸੀਂ ਮਿਲਣ ਚਲੇ ਗਏ। ਉਹ ਬੜਾ ਕਰੂਰ ਬਿਰਤੀ ਦਾ ਸੀ, ਸਖਤ, ਉਹਦੇ ਨੇੜੇ ਕੋਈ ਜਾਂਦਾ ਨਹੀਂ ਸੀ। ਮੇਰੇ ਨਾਲ ਜਿਹੜਾ ਬ੍ਰਾਹਮਣ ਗਿਆ ਦੱਸਣ ਵਾਸਤੇ, ਕਹਿੰਦੇ ਉਹ ਕਹਿਣ ਲੱਗਿਆ ਵੀ ਤੁਸੀਂ ਕਾਹਨੂੰ ਉੱਥੇ ਜਾਂਦੇ ਹੋ, ਉਹ ਤਾਂ ਬਿਲਕੁਲ ਉਹ ਜੱਡ ਸਾਧ ਹੈ, ਮਾਰਦਾ ਹੈ, ਡੰਡੇ ਮਾਰੀ ਜਾਊ, ਇੱਟਾਂ ਮਾਰੀ ਜਾਊ, ਉੱਥੇ ਤਾਂ ਕੋਈ ਜਾਂਦਾ ਨਹੀਂ। ਕਹਿੰਦੇ ਨਹੀਂ, ਉੱਥੇ ਜਾਣਾ ਸੀ। ਚਲੇ ਗਏ ਤੇ ਉਹ ਜਦ ਜਾ ਕੇ ਨਮਸਕਾਰ ਕਰਨ ਲੱਗਿਆ ਬ੍ਰਾਹਮਣ, ਕਹਿੰਦੇ ਉਹ ਰਾਜ ਤਾਂ ਤੂੰ ਮੈਨੂੰ ਗਾਲਾਂ ਕੱਢਦਾ ਆਇਆ, ਹੁਣ ਆ ਕੇ ਤੂੰ ਮੱਥਾ ਟੇਕਦਾ। ਕਹਿੰਦਾ ਪਾਣੀ ਲੈ ਕੇ ਆ। ਹੇਠਾਂ ਪਹਾੜ ਦੇ ਲਾਹ ਤਾ ਥੱਲੇ ਗੰਗਾ ਚੱਲਦੀ ਸੀ, ਪਾਣੀ ਲਿਆ। ਉੱਤੇ ਆ ਗਿਆ ਤਾਂ ਇੱਕ ਛੁਰੀ ਤਿੱਖੀ ਕਰੀ ਜਾਂਦੇ ਨੇ। ਉਹਨੂੰ ਕਹਿਣ ਲੱਗੇ ਵੀ ਜਾ ਉੱਥੇ ਬਹਿ ਜਾ, ਇੱਕ ਮੁਰਦਾ ਆਉਂਦਾ ਰੁੜਦਾ, ਉਹਦਾ ਦੋ ਸਿਰ ਮਾਸ ਕੱਟ ਕੇ ਲਿਆ, ਤੁਹਾਨੂੰ ਖਿਲਾਉਣਾ ਵੀ ਆ ਨਾ, ਤੁਸੀਂ ਆਏ ਹੋ ਐਡੀ ਦੂਰੋਂ। ਉਹ ਬ੍ਰਾਹਮਣ ਕਹਿਣ ਲੱਗਿਆ ਵੀ ਸਰ ਮੈਂ ਤਾਂ ਕਦੇ ਐਸਾ ਕੰਮ ਕਰਿਆ ਨਹੀਂ। ਕਹਿੰਦੇ ਤਾਂ ਫਿਰ ਤੇਰਾ ਕੱਟ ਲੈਂਦੇ ਹਾਂ। ਉਹ ਚਲਿਆ ਗਿਆ, ਬੈਠਾ ਉਡੀਕਦਾ, ਇੰਨੇ ਨੂੰ ਉਹ ਮੁਰਦਾ ਰੁੜਦਾ ਰੁੜਦਾ ਆ ਗਿਆ ਤੇ ਇਹਨੇ ਉਹ ਕੱਟਿਆ, ਕੱਟਦੇ ਦੋ ਉਂਗਲੀਆਂ ਕੱਟੀਆਂ ਗਈਆਂ ਉਹਦੀਆਂ, ਖੂਨ ਚੱਲੀ ਜਾਵੇ, ਨਾੜਾਂ ਕੱਟਤੀਆਂ, ਹੱਡੀ ਕੱਟਤੀ ਉਹ। ਹਾਏ ਹਾਏ ਕਰਦਾ ਆਉਂਦਾ ਹੈ। ਕਹਿੰਦੇ ਲਿਆਇਆ, ਹਾਏ ਹਾਏ ਕਰੀ ਜਾਂਦੇ। ਕਹਿੰਦੇ ਕੀ ਹੋ ਗਿਆ ਤੈਨੂੰ, ਉਰੇ ਆ। ਨੇੜੇ ਆਇਆ ਤਾਂ ਪੰਜਾ ਹੱਥ 'ਚ ਲਿਆ, ਉਹਦੇ ਬਾਅਦ ਛੱਡ ਦਿੱਤਾ। ਕਹਿੰਦੇ ਕਿੱਥੇ ਨੇ ਤੇਰੀਆਂ ਉਂਗਲੀਆਂ? ਉਹ ਦੇਖੇ ਤਾਂ ਸਵਾਮੀ ਜੀ ਲਿਖਦੇ ਆ ਕਿ ਸਕਾਰ ਬਣਾ ਰਿਹਾ, ਖੂਨ ਵੀ ਬੰਦ ਹੋ ਗਿਆ ਤੇ ਉਂਗਲੀਆਂ ਉਸੇ ਤਰ੍ਹਾਂ ਦੀਆਂ ਜਿਵੇਂ ਪਹਿਲੀਆਂ ਸੀ। ਉਹਦੇ ਬਾਅਦ ਕਹਿੰਦਾ ਕੱਟ ਇਹਨੂੰ, ਕੱਟਿਆ, ਕੱਟ ਕੇ ਬਰਤਨ 'ਚ ਪਾ ਕੇ ਕਹਿੰਦਾ ਅੱਗ ਜਾਲ। ਕਹਿੰਦਾ ਬ੍ਰਾਹਮਣ ਮੈਨੂੰ ਕਹਿਣ ਲੱਗਿਆ, ਕਹਿੰਦਾ ਸਵਾਮੀ ਜੀ ਤੁਸੀਂ ਤਾਂ ਮੈਨੂੰ ਅੱਜ ਫਸਾਤਾ, ਅੱਜ ਤਾਂ ਮੈਂ ਬੁਰਾ ਫਸਿਆ। ਕਹਿੰਦੇ ਅਜੇ ਤਾਂ ਕਾਫੀ ਟਾਈਮ ਹੈ, ਜਦ ਇਹ ਕਹੂਗਾ ਫੇਰ ਦੇਖਾਂਗੇ, ਖਬਰ ਜੇ ਗੱਲ ਕਰਦਾ। ਕਹਿੰਦਾ ਮੈਂ ਤਾਂ ਫਿਰ ਇੱਥੇ ਹੀ ਮਰ ਜਾਣਾ, ਗੰਗਾ ਛਾਲ ਮਾਰਨੀ ਹੈ, ਮੈਂ ਨਹੀਂ ਮਾਸ ਖਾਣਾ। ਕਹਿੰਦਾ ਉਹਦੇ ਬਾਅਦ ਰਿੰਨ ਲਿਆ, ਕਹਿੰਦਾ ਪੱਤੇ ਲਿਆ, ਪੱਤੇ ਲਿਆਇਆ ਤੋੜ ਕੇ ਵੱਡੇ ਪੱਤੇ, ਕਹਿੰਦਾ ਪਾ ਇਹਨਾਂ 'ਚ। ਕਹਿੰਦੇ ਫਿਰ ਸਵਾਮੀ ਜੀ ਕਹਿੰਦੇ ਮੈਂ ਕਿਹਾ ਸਰ we are vegetarian. ਉਹ ਕਹਿਣ ਲੱਗਿਆ ਮੈਂ ਤੁਹਾਨੂੰ ਵੈਜੀਟੇਰੀਅਨ ਤੋਂ ਬਗੈਰ ਖਿਲਾਉਣਾ ਕੀ ਹੈ ਹੋਰ। ਕਹਿੰਦਾ ਜਦ ਪੰਡਤ ਪਾਉਣ ਲੱਗਿਆ ਉਹ ਰਸਗੁੱਲੇ ਸਾਰੇ।
ਤੇ ਮੇਰੇ ਵੱਲ ਦੇਖ ਕੇ ਕਹਿਣ ਲੱਗੇ, ਮਿਸਟਰ ਸਵਾਮੀ, ਤੂੰ ਰਾਹ 'ਚ ਰਸਗੁੱਲੇ ਮੰਗਦਾ ਹੁੰਦਾ ਸੀ ਨਾ, ਇਸ ਕਰਕੇ ਮੈਂ ਰਸਗੁੱਲੇ ਬਣਾਏ ਨੇ। ਕਹਿੰਦਾ ਮੈਂ ਬ੍ਰਾਹਮਣ ਨੂੰ ਕਿਹਾ ਵੀ ਆਪਾਂ ਨੂੰ ਹਿਪਨੋਟਾਈਜ਼ ਕਰਤਾ ਹੈ, ਹੈਗਾ ਮਾਸ ਇਹ ਪਰ ਲੱਗਦੇ ਰਸਗੁੱਲੇ ਨੇ। ਕਹਿੰਦਾ ਜੋ ਖਾਧੇ ਉਹ ਜਿਹੇ ਜਿਹੇ ਜੇ ਮੈਂ ਖਾਂਦਾ ਹੁੰਦਾ। ਕਹਿੰਦਾ ਬ੍ਰਾਹਮਣ ਨੂੰ ਦੇਤਾ ਪੱਲਾ ਭਰ ਕੇ ਵੀ ਆਹ ਵੰਡਦੀ ਜਾ ਕੇ ਪਿੰਡ 'ਚ। ਕਹਿੰਦਾ ਉਹ ਲੈ ਗਿਆ ਤੇ ਮੈਂ ਸਾਰੀ ਰਾਤ ਉਹਦੇ ਨਾਲ ਗੱਲਾਂ ਕਰੀ ਗਿਆ। ਬਹੁਤ ਹੀ ਵਿਦਵਾਨ ਸੰਸਕ੍ਰਿਤ ਦਾ ਸਕਾਲਰ। ਮੈਂ ਕਿਹਾ ਵੀ ਸੰਤ ਜੀ ਇਹ ਵਿਦਿਆ ਕੀ ਹੈ? ਕਹਿੰਦਾ ਮੈਂ ਥਰਬਨ ਵੇਦ 'ਚ ਪੜ੍ਹੀ ਸੀ, 20 ਸਾਲ ਮੇਰੇ ਲੱਗੇ ਨੇ ਇਸ ਗੱਲ ਨੂੰ ਸਿੱਧ ਕਰਨ ਵਾਸਤੇ ਕਿ ਬੇਸਿਕ ਨਿਊਟਰੈਂਟ ਸਾਰੀ ਪ੍ਰਕਿਰਤੀ ਦੇ ਚੇਤਨ ਸ਼ਕਤੀ ਵਿੱਚ ਨੇ। ਚੇਤਨ ਸ਼ਕਤੀ ਤੱਕ ਪਹੁੰਚ ਕੇ ਜਿਹੜਾ ਫੁਰਨਾ ਕਰ ਦੋ ਉਹੀ ਚੀਜ਼ ਬਣ ਜਾਂਦੀ ਹੈ। ਸੋ ਮੈਂ ਸਕਸੈਸਫੁਲ ਹੋ ਗਿਆ ਇਹਦੇ ਵਿੱਚ। ਜੇ ਤੈਂ ਸਿੱਖਣੀ ਹੈ ਮੈਂ ਤੈਨੂੰ ਸਿਖਾ ਦਿੰਦਾ। ਕਹਿੰਦੇ ਮੈਂ ਕਿਹਾ ਮੇਰੇ ਕੋਲ 20 ਸਾਲ ਦਾ ਟਾਈਮ ਨਹੀਂ ਹੈ। ਇਹਦੇ ਇਹ ਬਚਨ ਸੈ ਸਵਾਲ ਲਿਖੇ ਹੋਏ ਨੇ, ਸਾਡੇ ਕਿੰਨੇ ਪ੍ਰਸ਼ਨ ਹੱਲ ਹੁੰਦੇ ਨੇ। ਗੁਰੂ ਨਾਨਕ ਨੇ ਉੱਥੇ ਹਰਨ ਰਿਝਣਾ ਧਰ ਦਿੱਤਾ ਕੁਰਸ਼ੇਤਰ। ਉਹ ਚੱਲਦਾ ਰਿਹਾ ਮਾਸ ਦਾ ਪ੍ਰਸੰਗ। ਉਹਦੇ ਬਾਅਦ ਜਦੋਂ ਵਰਤਾਉਂਦੇ ਨੇ, ਹਾਰ ਗਏ ਉਹ, ਤੇ ਮਹਾਰਾਜ ਕੀ ਵਰਤਾ ਰਹੇ ਨੇ, ਖੀਰ ਚੱਲ ਰਹੀ ਆ, ਸਾਰਾ ਹੀ ਮੇਲਾ ਖਾਣ ਨੂੰ ਆਉਂਦਾ, ਇੱਕੋ ਇੱਕ ਪਤੀਲਾ ਨਹੀਂ ਮੁੱਕਿਆ ਕਿਸੇ ਦਾ। ਉਹ ਮਸਲਾ ਹੱਲ ਹੋ ਗਿਆ ਜਿੱਥੇ ਡਰਦੇ ਨੇ ਸਾਡੇ ਬੰਦੇ ਵੀ ਐ ਇਹ ਕਿਵੇਂ ਕਨਵਰਟ ਹੋ ਗਿਆ। ਕਿਸੇ ਚੀਜ਼ 'ਚ ਉਹ ਸੰਤ ਕਹਿਣ ਲੱਗਿਆ ਚਾਹੇ ਰੋੜੇ ਬਣਾ ਲਓ, ਜਿਹੜਾ ਕੁਝ ਕਹੋਗੇ ਉਹੀ ਬਣ ਜਾਊ। ਆਹ ਰੋੜੇ ਚੱਕ ਲਓ, ਕਹਿੰਦੇ ਇਹਨੂੰ ਗੋਲਡ ਬਣਾ ਦਿੰਦਾ ਮੈਂ, ਹੁਣੇ ਹੀਰੇ ਬਣਾ ਦਿੰਦਾ, ਪਰਲਸ ਬਣਾ ਦਿੰਦਾ। ਕਿਉਂਕਿ ਇਹ ਇੱਕ ਸਾਇੰਟੀਫਿਕ ਵਿਦਿਆ ਹੈ, ਇਹਨੂੰ ਭੁੱਲ ਗਿਆ ਹਿੰਦੁਸਤਾਨ। ਅਸੀਂ ਥੋੜ੍ਹੇ ਜਿਹੇ ਬੰਦੇ ਹਾਂ, ਕਹਿੰਦਾ ਇੱਥੇ ਜਿਹੜੇ ਜਾਣਦੇ ਆ ਇਸ ਚੀਜ਼ ਨੂੰ, ਸਾਰੇ ਨਹੀਂ ਜਾਣਦੇ। ਮਹਾਰਾਜ ਜੀ ਦੇ ਪਾਸ ਗੁੱਜਰਵਾਲ ਦਾ 100 ਬੰਦਾ ਆ ਗਿਆ। ਮਹਾਰਾਜ ਜੀ ਤੇ ਕਹਿਣ ਲੱਗੇ ਵੀ ਅੱਜ ਲੰਗਰ ਛਕੋ ਤੁਸੀਂ, ਪ੍ਰਸ਼ਾਦ ਬਣਾਇਆ, ਕੜਾਹ ਪ੍ਰਸ਼ਾਦ, ਦੇਗ ਛਕੋ ਤੁਸੀਂ। ਉਹ ਪੰਗਤ ਲਾ ਕੇ ਬਹਿ ਗਏ। ਸ੍ਰੀ ਮਾਨ ਮਹਾਰਾਜ ਕੋਲ ਆਇਆ, ਕਹਿੰਦਾ ਮਹਾਰਾਜ ਉਹ ਤਾਂ ਬੰਦਾ 100 ਹੈ ਤੇ ਉਹ ਤਾਂ ਵੱਧ, ਤੇ ਉਹ ਤਾਂ ਚੌਥਾ ਹਿੱਸਾ ਵੀ ਨਹੀਂ ਹੈ ਬਾਟੇ ਦਾ, ਇੱਕ ਬੰਦਾ ਵੀ ਨਹੀਂ ਰੱਜਣਾ ਉਹਦੇ ਨਾਲ। ਕਹਿੰਦੇ ਛੋਟੇ ਸੰਤਾਂ ਕੋਲ ਜਾਓ। ਛੋਟਿਆਂ ਕੋਲ ਗਏ, ਉਹ ਕਹਿੰਦੇ ਬੜਿਆਂ ਕੋਲ ਜਾਓ। ਉਹ ਕਹਿਣ ਲੱਗੇ ਨਹੀਂ, ਲੰਗਰ ਦੇ ਇੰਚਾਰਜ ਹੈ ਉਹਨਾਂ ਕੋਲ ਜਾਓ। ਉਹ ਕਹਿੰਦੇ ਲੈ ਵੀ ਲਾਂਗਰੀ ਸਿੰਘਾ ਐਂ ਕਰ, ਆਹ ਸਾਡਾ ਰੁਮਾਲ ਪਾ ਦੇ ਇਹਦੇ ਉੱਤੇ, ਚੱਕ ਕੇ ਦੇਖੀ ਨਾ ਤੇ ਹੱਥ ਪਾ ਕੇ ਕੱਢੀ ਜਾਈ ਜਿੰਨਾ ਕੱਢਣਾ। ਉਹ 100 ਬੰਦਾ ਜਿਹੜਾ ਆਇਆ ਗੁੱਜਰਵਾਲ ਦਾ, ਸਾਰਿਆਂ ਨੂੰ ਰੱਜਵਾਂ ਪ੍ਰਸ਼ਾਦ ਛਕਾਇਆ। ਕਹਿਣ ਲੱਗੇ ਹੋਰ ਨਹੀਂ ਛਕ ਹੁੰਦਾ, ਰੱਜ ਕੇ ਆਨੰਦ ਹੋ ਗਏ। ਉਹਦੇ ਬਾਅਦ ਬੱਚਿਆਂ ਨੂੰ ਪਤਾ ਲੱਗਿਆ, ਡੰਗਰਾਂ ਚਾਰਨ ਵਾਲਿਆਂ ਨੂੰ, ਰਾਹੀਆਂ ਨੂੰ, ਸਾਰੇ ਆਈ ਜਾਂਦੇ ਨੇ, ਸ਼ਾਮ ਤੱਕ ਪ੍ਰਸ਼ਾਦ ਛਕੀ ਜਾਂਦੇ ਨੇ। ਤੇ ਉਹਦੇ ਬਾਅਦ ਕਹਿਣ ਲੱਗੇ ਕਿਉਂ ਬਈ ਤੂੰ ਡੋਲਦਾ ਸੀ, ਇਹ ਗੁਰੂ ਕੇ ਲੰਗਰ 'ਚ ਵੀ ਕਦੇ ਤੋਟ ਆਉਂਦੀ ਹੁੰਦੀ ਹੈ। ਜਦ ਰੁਮਾਲ ਚੱਕ ਕੇ ਦੇਖਿਆ ਜਿੰਨਾ ਪਹਿਲਾਂ ਸੀ ਓਨਾ ਹੀ ਪਿਆ ਵਿੱਚ। ਤੇ ਚਿਰ ਮੂਲ ਨਾ ਥੋੜੀ ਦੋ ਜਿਚਰ ਆਪ ਕਿਰਪਾਲ।
ਸੋ ਬਾਬਾ ਜੀ ਨੇ ਜੌਂ ਧਰਤੇ, ਰਿੱਝਦੇ ਜੌਂ ਨੇ ਤੇ ਵਰਤਦੀ ਆ ਬਾਸਮਤੀ। ਸਾਰਾ ਸਵੇਰ 10 ਵਜੇ ਤੋਂ ਲੰਗਰ ਚੱਲ ਕੇ 4 ਵੱਜ ਗਏ। ਕਿਸੇ ਨੇ ਜਾ ਕੇ ਦੱਸਿਆ, ਉਹ ਕਿਸ਼ਨ ਚੰਦਾ ਤੂੰ ਤਾਂ ਐਂ ਨੱਠ ਗਿਆ, ਤੇਰੇ ਘਰ ਤਾਂ ਅਟੁੱਟ ਲੰਗਰ ਚੱਲ ਰਿਹਾ, ਸਾਰਾ ਸ਼ਹਿਰ ਖਾਇਆ ਆ ਉੱਥੇ, ਉਹ ਤਾਂ ਅਜੇ ਵੀ ਮੁੱਕਣ 'ਚ ਨਹੀਂ ਆਉਂਦਾ। ਸੋ ਇਹਨਾਂ ਕੋਲ ਰੂਹਾਨੀ ਬਾਦਸ਼ਾਹੀ ਹੋਇਆ ਕਰਦੀ ਹੈ। ਰਾਜਾ ਸਗਲੀ ਸ੍ਰੇਸ਼ਟ ਕਾ ਹਰ ਨਾਮ ਮਨ ਪਿੰਨਾ। ਸੋ ਕਬੀਰ ਸਾਹਿਬ ਦੀ ਉਪਮਾ ਹੁੰਦੀ ਜਾ ਰਹੀ ਹੈ ਕਿ ਕਬੀਰ ਸਾਹਿਬ ਨੇ ਵੀ ਸੁਣੀ ਤੇ ਕਿਹਾ ਕਿੱਥੇ ਹੋ ਰਿਹਾ? ਕਹਿੰਦੇ ਕਬੀਰ ਸਾਹਿਬ ਦੇ ਬੜਾ ਭਾਰੀ ਜੱਗ ਹੈ, ਤੂੰ ਵੀ ਜਾ। ਉੱਥੇ ਆਉਂਦੇ ਨੇ, ਕੀ ਦੇਖਦੇ ਨੇ? ਪ੍ਰਭੂ ਵਰਤਾ ਰਹੇ ਨੇ, ਆਪ ਖੜੇ ਨੇ ਤੇ ਸੇਵਾਦਾਰਾਂ ਨੂੰ ਦੇ ਰਹੇ ਨੇ, ਦਿਓ ਵੰਡੋ, ਅਸ਼ਰਫੀਆਂ ਵੀ ਦੇ ਰਹੇ ਨੇ, ਨਾਲ ਰੇਸ਼ਮੀ ਕੱਪੜੇ ਵੀ ਦੇ ਰਹੇ ਨੇ। ਸੋ ਇਹ ਪਰਮੇਸ਼ਰ ਦੇ ਜੋ ਭਗਤਾਂ ਦੇ ਨਾਲ ਲੀਲਾ ਚੱਲਦੀ ਹੈ, ਇਹ ਕੋਈ ਅਥਕਥਨੀਆਂ ਦੀ ਬਾਤ ਨਹੀਂ, ਇਹ ਬਿਲਕੁਲ ਸਹੀ ਬਾਤ ਹੈ। ਵਾਹਿਗੁਰੂ ਕੋਈ ਐਸਾ ਨਹੀਂ ਹੈ ਜਿਹੜਾ ਹੱਥੇ ਨਾ ਆਵੇ, ਇਹ ਭਾਵਨਾ ਦੇ ਵਸ ਹੈ। ਸਭ ਕੋ ਤੇਰੇ ਵਸ ਅਗਮ ਗੋਚਰਾ, ਤੂੰ ਭਗਤਾਂ ਕੇ ਵਸ ਭਗਤਾਂ ਤਾਣ ਤੇ। ਸੋ ਇਸ ਤਰ੍ਹਾਂ ਦੀਆਂ ਕਥਾਵਾਂ ਮਹਾਰਾਜ ਕਹਿੰਦੇ ਸੁਣਦਾ ਹੈ ਧੰਨਾ। ਰਵਿਦਾਸ ਜੀ ਦੀ ਸੁਣੀ, ਰਵਿਦਾਸ ਢਵੰਤਾ ਢੋਰ ਨੀ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਜੀ ਦੀ ਸੁਣੀ ਕਿ ਸੈਣ ਜੀ ਦੇ ਘਰ ਸੈਣ ਨਾਈ ਬੁੱਤਕਾਰੀਆ, ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣੇ। ਤੇ ਵੱਡਾ ਭਗਤ ਗਿਣਿਆ ਗਿਆ। ਵਾਹਿਗੁਰੂ ਨੇ ਆ ਕੇ ਉਹਦੇ ਆਪ ਸੈਣ ਰੂਪ ਹਰ ਹੋਏ ਕੇ ਆਇਆ ਰਾਣੇ ਨੂੰ ਰਜਾਈ, ਉਹਦਾ ਫੋੜਾ ਵੀ ਸਹੀ ਕਰਤਾ ਤੇ ਹੱਥ ਕੀ ਲਾਇਆ, ਮਹਾ ਆਨੰਦ ਦੇ ਵਿੱਚ ਪਹੁੰਚਾ ਦਿੱਤਾ। ਤੇ ਪਰਮੇਸ਼ਰ ਦਾ ਹੱਥ ਲੱਗ ਜਾਵੇ ਕਿਸੇ ਦੀ ਬਾਡੀ ਨੂੰ, ਫਿਰ ਉਹਦੇ ਚ ਰੋਗ ਰਹਿ ਜਾਂਦੇ ਨੇ। ਤੇ ਉਹ ਰਾਣਾ ਕਹਿੰਦਾ ਵੀ ਤੂੰ ਮੈਨੂੰ ਅੱਜ ਬਸ ਕਰ ਲਿਆ।